ਨਾਲੇ ਮੈਂ ਐਡਾ ਕਾਰੀਗਰ ਹੈ ਨਹੀਂਗਾ ਚਵਾਈ ਦਾ, ਅੱਜ ਮਾਰਦੀ ਆ ਮੇਰਾ ਵੀ।
ਬਾਲੀ ਵਧੀਆ ਚਵਾਈ ਇੱਕ ਨੰਬਰ ਆ ਬਾਈ, ਪੰਜ ਸਾਲ ਜਵਾਕ ਲਈ ਇਹਨੂੰ।
ਹਾਂ, ਮੇਰਾ ਵੀ ਜੀ ਜਾ ਕਰਿਆ ਮਾਰਨ ਨੂੰ ਧਾਰਾਂ, ਕਿਉਂਕਿ ਆਈਟਮੇ ਵਾਲੀ ਚੰਗੀ ਦੀ ਯਾਰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਓਏ ਪਿੰਡ ਧੌਲੇ, ਬਾਈ ਚਮਕੌਰ ਦੇ ਘਰੇ ਪਹੁੰਚੇ ਆ। ਦੋ ਨਗੀਨੇ ਦਿਖਾਉਂਗਾ, ਇੱਕ ਤਾਂ ਦਿਖਾਵਾਂਗਾ ਇਹ ਤਾਜ਼ਾ ਸੂਆ ਹੋਇਆ ਜਰਸੀ ਦਾ ਨਗੀਨਾ, ਪਿੱਛੇ ਹੈਗੀ ਇਹਦੇ ਸੱਜਣੋ ਪੰਜਾਹ ਜ਼ੀਰੋ ਬਾਰ ਦੀ ਬੱਛੀ ਆ, ਨਾਲ ਬੱਛੀ ਵੀ ਕਾਦੀ ਆ ਨਾ ਮਝੈਲ ਹੈ, ਟੌਪ ਕੁਆਲਿਟੀ ਦੇ। ਕਲਰ ਵਾਈਜ਼ ਗੱਲ ਕਰ ਲਈਏ ਤੇ ਯਾਰ ਅੰਗਾ ਪੈਰਾਂ ਦੀ ਬਾਹਲੀ ਠੋਸ ਬੱਛੀ ਆ ਜੇ ਗੱਲ ਕਰ ਲਈਏ। ਤੇ ਮੇਨ ਗੱਲ ਆ ਜਿਹੜੀ ਆ ਨਗੀਨੇ ਦਾ ਯਾਰ ਲੇਵਾ ਲੂਵਾ ਵੀ ਤੁਹਾਨੂੰ ਦੱਸ ਦੂਗਾ ਵੀ ਅੱਜ ਦੀ ਗੱਲਬਾਤ ਬਹੁਤ ਤਕੜੀ ਹੋਣ ਵਾਲੀ ਆ। ਤੇ ਇੱਕ ਤਾਂ ਸਹੀ ਇਧਰਲੇ ਬੰਨੇ ਮਾਰਦੇ ਆ ਖੜੀ ਇੱਕ ਐਚ ਐਫ ਕ੍ਰਾਸ ਚ ਪੈਂਦੀ ਆ। ਥਣ ਥਣਾਉਟ ਵਾਲੇ ਯਾਰ ਇਹਦੇ ਵਿੱਚ ਚਿੱਬੇ ਕੱਢੇ ਪਏ ਨੇ ਜੇ ਗੱਲ ਕਰ ਲਈਏ। ਇਹ ਮੇਰਾ ਖਿਆਲ ਆ ਸੂਣ ਚ ਦਿਨ ਕੱਢਦੀ ਆ ਹਜੇ। ਤੇ ਮੇਨ ਗੱਲ ਆ ਜਿਹੜੀ ਲੈ ਠੰਡੇ ਸੀਲ ਨੇ ਨਗੀਨੇ, ਨਗੀਨੇ ਬਾਈ ਕੋਲੇ ਠੰਡੇ ਸੀਲ ਹੀ ਹੁੰਦੇ ਨੇ, ਇਹੀ ਜੀ ਗੱਲ ਨਹੀਂ। ਲੈ ਬਾਕੀ ਆ ਜੋ ਚਮਕੌਰ ਨਾ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋੜ ਕੇ ਦਿਖਾਵਾਂਗੇ ਤੇ ਰੇਟ ਦੀ ਵੀ ਬਾਈ ਨਾਲ ਕਰਦੇ ਆ ਗੱਲਬਾਤ। ਆ ਜਾ ਚਮਕੌਰ ਉਹਨਾਂ ਨੂੰ ਆ ਜਾ। ਹੋਰ ਕਿਵੇਂ ਆ?
ਹਾਂ ਵਧੀਆ ਭਰਾ ਮੇਰੇ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ ਸਾਰਿਆਂ ਨੂੰ, ਚੜ੍ਹਦੀ ਕਲਾ ਪ੍ਰਮਾਤਮਾ ਦੀ।
ਹਾਂ, ਚੜ੍ਹਦੀ ਕਲਾ ਆ। ਇੱਥੋਂ ਕਰ ਲਈਏ ਸ਼ੁਰੂ।
ਹਾਂ ਹਾਂ, ਇਹ ਦੂਜਾ ਸੂਆ ਭਲੂਣ ਨੇ ਸੋਲਾਂ ਸਤਾਰਾਂ ਕਿਲੋ ਦਿੱਤਾ ਦਿੱਤਾ ਕੱਢਿਆ ਕੱਢਿਆ ਭਲੂਣ ਨੇ।
ਆ ਕਿਹੜਾ ਸੂਆ ਇਹਦਾ? ਆ ਸੂਈ ਕਦੋਂ ਹੁਣ?
ਇਹ ਰਾਤ ਸੂਈ ਸੀ ਵੀਰੇ, ਮਗਰ ਬੱਸੀ ਆ।
ਨਾਲ ਇਹਦੇ ਬੱਚੀ ਆ ਹਨਾ, ਆ ਨਾਲ ਇਹਦੇ ਬੱਚੀ ਆ। ਤੇ ਮੇਨ ਗੱਲ ਆ ਯਾਰ ਆਈਟਮ ਹੈਗੀ ਬਾਲੀ ਪਿਆਰੀ ਆ, ਰੰਗ ਰੂਪ ਦੀ ਬਾਲੀ ਪਿਆਰੀ ਆ। ਲੈ ਇਹਨੂੰ ਮੈਂ ਹੀ ਤੋੜ ਦੇਣਾ ਖੋਲ ਕੇ।
ਹਾਂ ਦਿਖਾ ਦੇ ਦਿਖਾ ਦੇ ਬਈ
ਆ ਇਹਨੂੰ ਮੈਂ ਹੀ ਤੋੜ ਦੇਣਾ ਖੋਲ ਕੇ, ਕਿਉਂਕਿ ਯਾਰ ਬੱਚੀ ਪਿਆਰੀ ਬਾਹਲੀ ਲੱਗੀ ਆਪਾਂ ਨੂੰ ਜੇ ਗੱਲਬਾਤ ਕਰ ਲਈਏ, ਲਾਜਵਾਬ ਹੀ ਆ। ਆ ਤਾਂ ਸੈਨ ਦਿਖਾ ਦੀ ਸਮਾਰ ਕੇ ਓਏ।
ਜਗਾੜ ਬਹੁਤ
ਆ ਮੈਨੂੰ ਐ ਹੋ ਗਿਆ ਮੈਂ ਚਮਕੌਰ ਕਿਤੇ ਤੋਰਨ ਤੂਰਨ ਚ ਫਰਕ ਨਾ ਛੱਡਦੇ, ਕਾਹਲੀ ਕੂਲੀ ਨਾ ਕਰਦੇ ਕੰਮ, ਕਿਉਂਕਿ ਨਗੀਨਾ ਜਿਹੜਾ ਨਾ ਇਹ ਠੰਡੇ ਦਿਮਾਗ ਨਾਲ ਤੋਰ ਕੇ ਦਿਖਾਉਣ ਵਾਲੀ ਆਈਟਮ ਆ ਬਾਈ ਜੇ ਗੱਲ ਕਰ ਲਈਏ। ਆ ਲੈ ਆ ਲੈ ਆ ਓਏ ਲੈ ਆ ਕੈਮਰਾ ਮਾਂਗਰੀ ਤਰਸ ਆ ਜਾ। ਬੱਚੀ ਦੀ ਗੱਲਬਾਤ ਚੰਗੀ ਆ। ਸੂਆ ਦੂਜਾ ਬਾਈ ਇਹਦਾ?
ਦੂਜਾ ਪਿਓਰ ਆ ਵੀਰੇ।
ਹਾਂ, ਪਿਓਰ ਦੂਜਾ ਸੂਆ। ਤੇ ਮੇਨ ਗੱਲ ਆ ਯਾਰ ਠੰਡੀ ਸੀਲ ਵੀ ਬਹੁਤ ਆ ਜੇ ਗੱਲ ਕਰ ਲਈਏ। ਹਾਂ, ਇੱਥੋਂ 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 ਦਿਖਾ ਦੇ ਓਏ। ਹਾਂ, ਇੱਥੋਂ ਦਿਖਾ ਦੇ ਸਮਾਰ ਕੇ ਇਹਨੂੰ, ਇੱਥੋਂ ਕਰਾ ਦੀ ਤਸੱਲੀ ਹਰੇਕ ਪੱਖ ਤੋਂ ਜੇ ਕਰ ਲਈਏ ਗੱਲਬਾਤ। ਤੇ ਮੇਨ ਗੱਲ ਠੰਡੀ ਸੀਲ ਵੀ ਆ ਹਨਾ।
ਹਾਂ ਹਾਂ ਬਾਈ,
ਆ ਲੇਵਾ ਲੂਵੇ ਲੇਵੇ ਲੂਵੇ ਦਾ ਕਾਰ ਵੀ ਤੁਹਾਨੂੰ ਇਹਦਾ ਦੱਸੂਗਾ। ਤੇ ਕੇਰਾਂ ਹੋਰ ਘੁਮਾ ਦੇਣੇ ਇਹਨੂੰ, ਇੱਕ ਵਾਰੀ ਹੋਰ ਘੁਮਾ ਦੇਣੇ, ਕਿਉਂਕਿ ਹਰੇਕ ਪੱਖ ਤੋਂ ਆਪਣਾ ਫਰਜ਼ ਆ ਤਸੱਲੀ ਕਰਾਉਣ ਦਾ ਅੱਜ।
ਹਾਂ ਇੱਧਰ ਨੂੰ
ਹਾਂ, ਇੱਥੋਂ ਦਿਖਾ ਓਏ, ਆ ਜਾ ਲੈ ਆ ਲੈ ਆ ਇਹਨੂੰ ਐਂ ਦਿਖਾ ਦੇ, ਤਰਸ ਰਹਿ ਨਾ ਜਾਵੇ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ। ਇੱਥੋਂ ਦਿਖਾ ਦੇ। ਹਾਂ, ਠੰਡੀ ਸੀਲ ਵੀ ਬਹੁਤ ਆ ਜੇ ਗੱਲ ਕਰ ਲਈਏ ਨਾ, ਬੱਚੇ ਕਰਕੇ ਜ਼ਰੂਰ ਕਰਦੀ ਆ ਥੋੜਾ ਜਿਹਾ।
ਬੱਚੀ ਦਾ ਕਰਦੀ ਆ। ਹਾਂ ਬਾਈ ਯਾਰ
ਹਾਂ, ਆਲੇ ਦਾਲੇ ਦਿਖਾ ਦੇ ਘੁੰਮ ਕੇ ਹਰੇਕ ਪੱਖ ਤੇ, ਇੱਥੋਂ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ। ਉਹੀ ਕਹਿਣ ਦਾ ਭਾਵ ਆ ਵੀ ਕਿਸੇ ਵੀ ਪੱਖ ਤੋਂ ਰਹਿ ਨਾ ਜਾਵੇ ਜੇ ਆਪਾਂ ਗੱਲ ਕਰ ਲਈਏ ਤਾਂ ਆਪੀ ਘੁੰਮੀ ਜਾਂਦੀ ਆ।
ਤੇ ਨਾਲ ਇਹਦੇ ਚਮਕੌਰ ਵੱਛੀ ਆ ਗਈ ਹੈ ਨਾ?
ਬੱਸੀ ਆ।
ਹਾਂ, ਨਾਲ ਇਹਦੇ ਬਹੁਤ ਪਿਆਰੀ ਵੱਛੀ ਆ ਗਈ, ਜਿਵੇਂ ਬਾਈ ਨੇ ਦੱਸਿਆ ਵੀ ਪੰਜਾਹ ਜ਼ੀਰੋ ਬਾਹਰ ਦੀ ਆ ਗਈ।
ਪੰਜਾਹ ਜ਼ੀਰੋ ਬਾਹਠ ਦੀ ਬੱਸੀ ਆ, ਮਾਲਕ ਨੇ ਦੱਸਿਆ ਭਰਾ ਮੇਰੇ, ਜਿਵੇਂ ਉਵੇਂ ਆਪਾਂ ਦੱਸਤਾ ਗਾ। ਹਾਂ
ਹਾਂ ਠੀਕ ਹੈ ਗੱਲ, ਕਿਉਂਕਿ ਆਪਾਂ ਕਿਹੜਾ ਹੁਣ ਟੀਕਾ ਭਰਾ ਕੇ ਆਏ ਜਾ ਕੇ।
ਹਾਂ ਉਹਨੇ ਟੀਕਾ ਭਰਾਇਆ ਸੀਗਾ, ਟੀਕਾ ਪੰਜਾਹ ਜ਼ੀਰੋ ਬਾਹਠ ਦਾ।
ਹਾਂ ਤੇ ਲੈ ਬੱਚੇ ਦੀ ਆ ਕੇ ਖੜਦੀ ਆ ਹਨਾ।
ਹਾਂ, ਬੱਚੇ ਦਾ ਕਰਦੀ ਆ ਵੀਰੇ।
ਧਾਰਾਂ ਮਾਰ ਕੇ ਦਿਖਾਵਾਂਗੇ ਇਹਦੀਆਂ।
ਹਾਂ, ਦਿਖਾ ਦਿੰਦੇ ਵੀਰੇ, ਦਿਖਾ ਦੇ।
ਹਾਂ ਧਾਰਾਂ ਮਾਰ ਕੇ ਵੀ ਦਿਖਾ ਦੇ, ਕਰਾ ਦੇ ਤਸੱਲੀ ਹਰੇਕ ਪੱਖ ਤੋਂ ਅੱਜ, ਕਿਉਂਕਿ ਜਿੱਡੀ ਕਹੇ ਸੱਜਣੋ ਆਪ ਆ ਨਾ, ਓਡਾ ਕੀ ਇਹਦਾ ਕਰਮ ਵਾਲੀ ਦਾ ਲੇਵਾ ਜੀ। ਆਪਾਂ ਗੱਲਬਾਤ ਕਰ ਲਈਏ, ਧਾਰਾਂ ਬਾਲਟੀ ਚ ਮਾਰਦੀ।
ਹਾਂ ਹਾਂ ਬਾਲਟੀ ਮਾਰਾਂਗੇ ਬਾਈ।
ਇੱਥੇ ਤੋਂ ਲੇਵੇ ਲੂਵੇ ਦੀ ਗੱਲ ਕਰ ਲਈਏ, ਤੇ ਜਿਹੜਾ ਥਣ ਥਨੌਟ ਆ ਨਾ, ਥਣ ਥਨੌਟ ਚ ਰੱਬਲ ਦਰਜੀ ਦਾ ਲੱਗਿਆ, ਜਮਾ ਟੌਪ ਕੁਆਲਿਟੀ ਦਾ ਲੱਗਿਆ। ਤੇ ਨਾਲ ਵੀ ਇਹਦੇ ਗੱਲ ਕਰ ਲਈਏ ਵੱਛੀ ਆ, ਤੇ ਖੜੀ ਵੀ ਖੁੱਲੀ ਆ ਦਰਸ ਖੁੱਲੀ ਖੜੀ ਆ, ਉਧਰ ਵੀ ਮਾਰਦੇ ਕੈਮਰਾ। ਤੇ ਠੰਡੀ ਸੀਲ ਆ ਪੂਰੀ ਜੇ ਗੱਲ ਕਰ ਲਈਏ। ਮਾਰਦੇ ਮਾਰਦੇ ਧਾਰਾਂ ਮਾਰਦੇ ਬਸ ਆ ਗਈ ਹੋਏ ਤਾਂ ਇੰਨੇ ਕਿ ਤਾਜੀ ਤਾਂ ਸੂਈ ਹੋਈ ਆ। ਬੱਚਾ ਕਰਦੇ ਮੂਹਰੇ ਇਹਦੇ
ਬਿਨਾਂ ਨਿਆਣੇ ਤੋਂ ਬਾਈ ਕੁਝ ਨਹੀਂ ਕਹਿੰਦੀ ਭਰਾ ਮੇਰੇ ਅੱਜ ਦੀ।
ਬਿਨਾਂ ਬੰਨੇ ਤੋਂ ਨਾਲ ਨਾਲ।
ਹਾਂ,
ਹਾਂ ਦੋਨੇ ਪਾਸੇ ਬਿਠਾ ਲੈਂਦੀ ਆ।
ਜਮਾ ਕੁਝ ਵੀ ਨਹੀਂ ਕਹਿੰਦੀ ਬਾਈ ਯਾਰ।
ਅੱਛਾ ਹਾਂ ਠੰਡੀ ਸੀਲ ਆ, ਇਹੀ ਗੱਲ ਹੀ ਹੈ ਨਾ, ਠੰਡੀ ਆ।
ਹੂੰ ਲੈ ਮਾਰ ਦੇ ਬਾਈ, ਫਿਰ ਤੂੰ ਮਾਰ ਦੇ ਯਾਰ।
ਪਿਛਾਂਹ ਤੋਂ ਦਿਖਾਈ ਦਰਸ ਓਏ, ਨਾਲੇ ਮੈਂ ਐਡਾ ਕਾਰੀਗਰ ਹੈ ਨਹੀਂਗਾ ਚਵਾਈ ਦਾ, ਅੱਜ ਮਾਰਦੇ ਆ ਮੇਰਾ ਵੀ।
ਬਾਲੀ ਵਧੀਆ ਚਬਾਈ ਇੱਕ ਨੰਬਰ ਆ ਬਾਈ, ਪੰਜ ਸਾਲ ਚਬਾ ਕੇ ਲਈ।
ਹਾਂ ਮੇਰਾ ਵੀ ਜੀ ਜਾ ਕਰਿਆ ਮਾਰਨ ਨੂੰ ਧਾਰਾਂ, ਕਿਉਂਕਿ ਆਈਟਮੇ ਵਾਲੀ ਚੰਗੀ ਦੀ ਯਾਰ। ਹਾਂ ਚਵਾਈ ਚਬੂਈ ਦੀ ਇੱਕ ਨੰਬਰ ਆ ਬਾਈ, ਚਵਾਈ ਚਬੂਈ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ। ਹਾਂ ਲਾ ਕੇਰਾਂ ਤੂੰ ਵੀ ਕਰਾ ਦੇ ਤਸੱਲੀ ਚਮਕੌਰ, ਹਜੇ ਤਾਂ ਪੀਲਾ ਬੋਲਾ ਤੜਕੀ ਸੂਈ ਆ ਬਾਈ ਅੱਜ, ਜੇਰ ਜੂਰ ਡਾਂਦਾ ਆ।
ਹਾਂ ਹਾਂ ਚੱਲ, ਹਾਂ ਜੇ ਜ਼ਰੂਰ ਦਾਣਾ ਵੀਰੇ,
ਸੂਆ ਹੈਗਾ ਦੂਜਾ। ਪੈਸੇ ਇਹਦੇ ਕਿੰਨੇ ਲਵਾਂਗੇ ਚਮਕੌਰ?
ਫੋਨ ਤੇ ਕਰ ਲਾਂਗੇ ਆਪਾਂ ਭਰਾ ਮੇਰੇ।
ਬਾਲੇ ਤਾਂ ਨਹੀਂ ਕਰਦੇ।
ਨਾ ਬਾਹਲੇ ਨਹੀਂ ਕਰਦੇ ਭਰਾ।
ਹਾਂ ਰੁਪਈਏ ਉਨੇ ਕੀ ਲਵਾਂਗੇ ਜਿੰਨੇ ਕੁ ਰੁਪਈਏ ਇਹ ਓਟ ਦੀ ਆ ਹਨਾ।
ਹਾਂ ਉੜਦੀ ਆ, ਬਾਕੀ ਗਵਾਹੀ ਭਰ ਲੇਵਾ ਵੀ ਗਵਾਹੀ ਭਰਦਾ ਬਈ ਯਾਰ।
ਹਾਂ ਆ ਬੱਚੀ ਜ਼ਰੂਰ ਦਿਖਾ ਦੇ ਦਰਸ ਓਏ, ਬੱਚੀ ਜ਼ਰੂਰ ਦਿਖਾ ਦੇ।
ਹੁਣ ਐ ਬੱਸੀ ਬਹੁਤ ਸੋਹਣੀ ਆ ਬਈ ਯਾਰ,
ਹਾਂ ਬੱਚੀ ਜ਼ਰੂਰ ਦਿਖਾ ਦੇ ਇੱਥੇ ਖੜਾ ਕੇ। ਹਾਂ ਬੱਚੀ ਤੇ ਜ਼ਰੂਰ ਮਾਰਦੇ ਕੈਮਰਾ, ਕਿਉਂਕਿ ਕੰਨ ਕੁੰਨ ਦੀ ਗੱਲ ਕਰ ਲਾਂ, ਬਿਲਕੁਲ ਨਿੱਕਾ ਕੰਨ ਹੈ।
ਜਮੀ ਆਪਣੀ ਮਾਂ ਵਰਗੀ ਆ ਬਿਲਕੁਲ, ਪਿਓਰ ਜਰਸੀ ਜਾ ਗਈ ਵੀਰੇ।
ਹਾਂ ਜਰਸੀ ਚ ਆ ਗਈ ਪਿਓਰ ਚ ਵੀ। ਹਾਂ ਇੱਥੇ ਤਾਂ ਤੁਸੀਂ ਲੇਵਾ ਦੇਖ ਸਕਦੇ ਹੋ, ਅਗਲੇ ਬੰਨੇ ਵੀ ਫੁੱਲਾ ਤੇ ਪਛਾਣ ਨੂੰ ਵੀ ਯਾਰ ਸੂਹ ਤੱਕ ਲੇਵਾ ਟੱਚ ਕਰਦੀ ਆ ਪਛਾਣ ਨੂੰ ਜੇ ਗੱਲ ਕਰਨੀ।
ਹਾਂ ਲੈ ਲੈ ਜਿਵੇਂ ਬਿਨਾਂ ਬੱਚੇ ਦੀ ਬਹਿ ਜੇ ਮਰਜੀ ਲੈ,
ਹਾਂ ਤੇ ਮੇਨ ਗੱਲ ਸੁਭਾਅ ਬਹੁਤ ਠੰਡਾ ਹਨਾ।
ਬਹੁਤ ਸੁਭਾਅ ਠੰਡਾ ਵੀਰੇ ਯਾਰ।
ਹਾਂ
ਬਾਕੀ ਦੇ ਪਿੱਛੇ ਦੇਖੀ ਆਰਡਰ, ਜਿਵੇਂ ਤਾਹਾਂ ਪੌੜੀ ਚੜ੍ਹਨੀ ਲੋ ਲੱਗ ਜਾਣਾ ਵੀ ਮੈਂ ਪੌੜੀ ਲਾ ਕੇ ਮਜ਼ਾ ਕਰਨਾ।
ਆ ਕੰਮ ਇਹ ਪੌੜੀ ਦਾ ਵੀ ਦੇ ਸਕਦੀ ਹੈ ਕਿਤੇ ਅੜਜੇ ਗਰਾਰੀ ਪੈਰ ਧਰ ਕੇ ਲੇਵੇ ਤੇ ਚੜ ਜਾਓ ਚੁੱਪ ਕਰਕੇ।
ਹਾਂ ਦੇਖ ਲੈ, ਬਿਲਕੁਲ ਬਿਲਕੁਲ ਵੀਰੇ।
ਹਾਂ ਤੇ ਬਾਕੀ ਇਹ ਚੀਜ਼ ਤੇ ਯਾਰ ਪੈਰ ਧਰਨੇ ਵਾਲੀਆਂ ਚੀਜ਼ਾਂ ਤਾਂ ਹੁੰਦੀਆਂ ਨੇ, ਆਦਰ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਇਹ।
ਗੱਲ ਕਰਦੇ ਆਪਾਂ, ਕਹਾਵਤ ਹੈ ਕਾ ਸਿਆਣਿਆਂ ਦੀ।
ਹਾਂ ਇੱਕ ਕਹਾਵਤ ਹੈ ਇੱਕ ਸਿਆਣਿਆਂ ਦੀ।
ਹਾਂ ਦੇਖੀ ਲੇਵਾ ਪੂਰਾ ਸਟਿਚ ਆਰਡਰ ਦੀ ਜਮਾ।
ਤੇ ਮੇਨ ਗੱਲ ਆ ਯਾਰ ਥਣ ਥਨੋਟ ਬਹੁਤ ਟੌਪ ਦਾ ਲੱਗਿਆ ਨਾ, ਥਣ ਥਨੋਟ ਵੀ ਚੰਗਾ ਲੱਗਿਆ।
ਹਾਂ ਥਾਂ ਬਹੁਤ ਸੋਹਣਾ, ਜਿਵੇਂ ਨਹੀਂ ਕੁਛ ਨਹੀਂ ਕਹਿੰਦੀ ਵੀਰੇ।
ਲੈ ਪਛਾਣ ਦੀ ਧਾਰ ਮਾਰਦੇ ਚਾਹੇ ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ ਹੁਣ ਇਹਦੇ ਤੇ ਮਾਰਦੇ ਨਗੀਨਾ ਵੀ ਚੰਗਾ।
ਤੇ ਦੂਜਾ ਸੂਆ ਹੈ, ਭਲੂਣ ਨੇ ਛੱਬੀ ਕਿਲੋ ਦੁੱਧ ਕੱਢਿਆ ਹੋਇਆ ਹੈਗਾ।
ਅੱਛਾ ਹਾਂ ਇਹ ਵੀ ਯਾਰ ਬਾਡੀ ਬੂਡੀ ਦੀ ਚੰਗੀ ਆ, ਇਹਦਾ ਕੱਦ ਵੀ ਵੱਡੇ ਕੱਦ ਚ ਆ ਗਈ ਹਨਾ।
ਹਾਂ ਤੇ ਫੁੱਲ ਐਚ ਆ ਗਿਆ ਨਾ, ਫੁੱਲ ਫੁੱਲ ਸਾਈਜ਼।
ਹਾਂ ਇਹ ਐਚ ਐਫ ਚ ਆ ਗਈ, ਜਰਸੀਆਂ ਹੁੰਦੀਆਂ ਨੇ ਤਕਰੀਬਨ ਇਹਨਾਂ ਨਾਲ ਛੋਟੇ ਕੱਦ ਚ ਨਾ।
ਹਾਂ ਹਾਂ ਛੋਟੇ, ਹਾਂ ਛੋਟੇ ਕੱਦ ਹੋਈਆਂ ਵੀਰੇ।
ਹਾਂ ਇਹ ਵੀ ਤੋਰ ਦੇ ਖੋਲ ਕੇ ਲਾ। ਇਹ ਕਿਆ ਕਿਦਨ ਕੱਢਦੀ ਆ ਚਮਕੌਰ ਹੈ?
ਦੋ ਚਾਰ ਦਿਨ ਲੋ ਬਈ ਰਾ, ਪੱਚੀ ਛੱਬੀ ਕਿਲੋ ਭਲੂਣ ਦਾ ਕੱਢਿਆ ਹੋਇਆ ਵੀਰੇ ਦਾ ਦੁੱਧ।
ਹੁਣ ਦੂਜਾ ਸੂਆ।
ਹੁਣ ਦੂਜਾ ਸੂਆ ਹੈਗਾ ਵੀਰੇ।
ਹਾਂ ਤੇ ਮੇਨ ਗੱਲ ਆ ਸੱਜਣੋਂ ਵੱਛੀ ਇਹ ਵੀ ਜਾਨ ਵਾਲੀ ਆ, ਤੇ ਲੰਬਾਈ ਵੀ ਦਿਖਾਈ ਦਰਸ ਇੱਥੋਂ, ਲੰਬਾਈ ਵੀ ਫੁੱਲ ਆ ਇਹਦੀ, ਲੈਂਥ ਵੀ ਫੁੱਲ ਆ ਤੇ ਕੱਦ ਵਿੱਡ ਵੀ ਚੰਗਾ।
ਲੰਬੀ ਲੰਬੀ ਬਹੁਤ ਆ ਵੀਰੇ।
ਤੇ ਥਣ ਥਣੌਟ ਤਾਂ ਉਹੀ ਗੱਲ ਆ ਵੀ ਥਣ ਥਣੌਟ ਤਾਂ ਇਹ ਸੱਜਣ ਨੂੰ,
ਠੰਡੀ ਵੀ ਬਹੁਤ ਆ ਬਾਈ ਯਾਰ।
ਹਾਂ ਥਣ ਥਣੌਟ ਤਾਂ ਇਸ ਘਰ ਚ ਆ ਕੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਥਣ ਥਣੌਟ ਦਾ ਜਾਨਵਰ ਬਾਈ ਮਾੜਾ ਰੱਖ।
ਲੈ ਬਸ ਇਹ ਆਪਣਾ ਗਰਾਊਂਡ ਵਾਲਾ ਕੰਮ ਹੀ ਹੈ ਇੱਥੇ ਆਪ ਜਿੱਥੇ ਉਹ ਗਰਾਊਂਡ ਵਾਲਾ ਕੰਮ ਹੀ ਹੈ ਵੀਰੇ।
ਅੱਛਾ ਹਾਂ, ਠੰਡੀ ਸੀਲ ਆ, ਉੱਥੇ ਹੀ ਰੁਕ ਜਾਂਦੀ ਆ ਹਨਾ ਜਿੱਥੇ ਰੱਸੀ
ਸੀਲ ਠੰਡੀ ਬਰਫ਼ ਵਰਗੀ ਵੀਰੇ। ਹਾਂ ਤੇ ਇੱਕ ਹੋਰ ਆਪਾਂ ਨੇ ਗੱਬੜ ਦੀ ਧਾਰਾਂ ਹੀ ਮਾਰ ਦਿਖਾਣ ਲੈ।
ਲੈ ਗੱਬਣ ਦੀ ਧਾਰਾਂ ਬਾਈ ਕਹਿੰਦਾ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਆਪਾਂ ਹੀ। ਚੇਪਾ ਹੀ ਚੱਕਦੀ ਆ ਇਹਦਾ ਨਾ।
ਹੂੰ
ਵਾਹ ਵਾਹ, ਛੱਡ ਦੇ ਛੱਡ ਦੇ, ਵਾਲੀਆਂ ਨਾ ਮਾਰ, ਸਵਾ ਦੇਗਾ ਅੱਜੇ। ਓਏ ਅੱਜੇ ਸਵਾ ਦੇਗਾ, ਹਟ ਜਾ। ਹਾਂ, ਰੱਸਾ ਬਾਈ ਨੇ ਉੱਤੀ ਤਾਂ ਰੱਖਿਆ, ਤੁਸੀਂ ਦੇਖ ਸਕਦੇ ਹੋ ਇਧਰੋਂ ਠੰਡੀ ਸੀਲ ਆ ਗਈ ਬਿਲਕੁਲ। ਸੂਣ ਵਾਲੀ ਆ ਇਹ ਬੱਚੀ, ਕੋਈ ਸੂਈ ਨਹੀਂ ਹੋਈ। ਜੇ ਮੈਂ ਗੱਲਬਾਤ ਕਰ ਲਾਂ ਸੱਜਣੋਂ, ਸੂਣ ਵਾਲੀ ਬੱਚੀ ਆ।
ਆਮ ਗਾਇ ਨਾਲ ਦੁੱਧ ਆਪਾਂ ਥੱਲੇ ਹੁਣ ਕੱਢ ਦਾਂਗੇ ਬਾਈ ਇਹਦਾ ਯਾਰ।
ਓਏ ਥੱਲੇ ਲੜਨਗੇ ਸੱਜਣ ਆਪਾਂ ਨੂੰ।
ਲੈ ਧਰਤੀ ਮਾਂ ਨੂੰ ਦੇ ਰਿਹਾ ਜਿਹੜਾ ਬਾਹਰ ਕੋਈ ਨਾਲੀ ਨੂਲੀ ਜਾਂਦਾ ਬਈ। ਲੈ ਲੈ
ਅੱਛਾ ਹਾਂ, ਲੈ ਹੋ ਜਾ ਖੜਾ, ਕੋਈ ਨਹੀਂ।
ਇੰਨੀ ਸਾਲ ਠੰਡੀ ਸੀ ਲਾ ਲੈ।
ਹਾਂ, ਇਹਨੂੰ ਮੋੜ ਕੇ ਲੈ ਚੱਲ ਅੰਦਰ ਨੂੰ। ਆ ਲੰਬਾਈ ਲੰਬੂਈ ਦਿਖਾ ਦੇ ਇੱਥੇ ਤੋਂ, ਰੰਗ ਰੂਪ ਦੀ ਗੱਲ ਕਰ ਲਈਏ, ਇਹ ਵੀ ਥੋੜੀ ਜਿਹੀ ਕ੍ਰੋਸ ਚ ਆ ਗਈ ਹੈ ਨਾ।
ਹਾਂ ਹਾਂ, ਗਰਮੀ ਦੇ ਕੰਮ ਦੀ ਬੈੜ ਨਾਲ ਦੁੱਧ ਵਧੀਆ ਕੱਢੂਗੀ ਵੀਰੇ, ਅਠਾਈ ਉਨੱਤੀ ਕਿਲੋ ਦੁੱਧ ਕੱਢ ਦੂਗੀ।
ਹਾਂ, ਲੇਵਾ ਲੂਵਾ ਬਹੁਤ ਭੈੜਾ ਬਣਾਊਗੀ, ਹਲੇ ਕੱਢੂਗੀ ਮੇਰਾ ਖਿਆਲ ਆ ਦੋ ਚਾਰ ਦਿਨ।
ਹਾਂ ਦੋ ਚਾਰ ਦਿਨ ਤਾਂ ਲੈ ਜੂ ਵੀਰੇ।
ਹਾਂ, ਦੋਆਂ ਚਾਰਾਂ ਦਿਨਾਂ ਤੱਕ ਇੱਕੋ ਲੱਖ ਹੀ ਭਰੂਗੀ ਲੇਵਾ ਇਹ, ਜਦੋਂ ਦਾ ਟਾਈਮ ਨੇੜੇ ਲੱਗ ਗਿਆ।
ਹਾਂ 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 ਬਿਲਕੁਲ ਵੀਰੇ,
ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣਾ, ਬਾਡੀ ਬੂਡੀ ਦੀ ਵੀ ਲਾਜਵਾਬ ਹੈ ਤੇ ਹਰੇਕ ਪੱਖ ਤੋਂ ਪੂਰੀ ਆ ਯਾਰ। ਜੇ ਮੈਂ ਗੱਲ ਕਰ ਲਾਂ, ਰੰਗ ਰੂਪ ਦੀ ਵੀ ਚੰਗੀ ਆ, ਲੰਬਾਈ ਵੀ ਬਹੁਤ ਹੈ ਤੇ ਇਹਦਾ ਕੱਦ ਕਾਠ ਵੀ ਬਹੁਤ ਆ ਸੱਜਣੋ।
ਫੁੱਲ ਸਾਈਜ਼ ਚ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਬ ਮੁੱਲ ਪਝੱਤਰ ਆ, ਬਹੱਤਰ ਦੀ ਦੇ ਦਾਂਗੇ ਵੀਰੇ ਇਹਦਾ।
ਇਹ ਦੇ ਦਾਂਗੇ ਬਹੱਤਰ ਹਜ਼ਾਰ ਦੀ।
ਤੇ ਹਾਂ ਫੁੱਲ ਸਾਈਜ਼ ਦੇ ਵਿੱਚ ਆ, ਦੁੱਧ ਵੀ ਵਧੀਆ ਕੱਢੂ ਵੀਰੇ ਇਹਦਾ।
ਹਾਂ, ਇੱਥੇ ਤੋਂ ਤਰਸ ਕੱਦ ਕਾਠ ਦਾ ਅੰਦਾਜ਼ਾ ਵੀ ਕਰਾ ਦੀ, ਕੱਦ ਕਾਠ ਵੀ ਚੰਗਾ ਇਹਦਾ।
ਤੇ ਹਾਂ ਤੇ ਪਿੱਛੇ ਤੇ ਢੋਲਾ ਬਹੁਤ ਨੇ ਲੇਵੇ ਦੇਖੀ ਵੀਰੇ ਇਹਦਾ।
ਤੇ ਮੇਨ ਗੱਲ ਆ ਯਾਰ ਜਿਹੜੀ ਮੈਨੂੰ ਸਭ ਤੋਂ ਟੌਪ ਕੁਆਲਿਟੀ ਦਾ ਥਣ ਲੱਗਿਆ ਇਹਦਾ।
ਤੇ ਬਾਕੀ ਮੇਨ ਇਹਦੀ ਖਾਸੀਅਤ ਇਹ ਆ ਵੀ ਲੱਤ ਨਹੀਂ ਮਾਰੂਗੀ ਇਹ, ਬਸ ਇੱਕ ਇਹ ਇਹਦੀ ਖਾਸੀਅਤ ਇਹ ਬੈਠਦੀ ਹੈਗੀ।
ਹਾਂਜੀ, ਅੱਛਾ ਠੀਕ ਆ,
ਬਾਹਰੇ ਆਪਾਂ ਦੋ ਢਾਈ ਕਿਲੋ ਦੁੱਧ ਕੱਢਤਾ ਹੋਊ ਤੇਰੇ ਸਾਹਮਣੇ ਥੋੜੀ ਜਾਂਦਾ।
ਠੀਕ ਆ ਗੱਲ।
ਹਾਂ ਤੇ ਦੁਬਾਰੇ ਫੇਰ ਬਈ ਕੁਛ ਨਹੀਂ ਕਹਿੰਦੀ ਕਰਮ ਵਾਲੀ।
ਹਾਂ, ਤੇ ਚਾਹੇ ਦੁਬਾਰੇ ਵੀ ਠੰਡੀ ਸੀ ਲਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਠੰਡੀ ਸੀ ਲੈ।
ਲੈ ਇਹ ਨਹੀਂ ਕੋਈ ਲੈ
ਓਏ ਥੱਲੇ ਨਾ ਮਾਰੀ, ਥੱਲੇ ਨਾ ਮਾਰੀ, ਹੁਣ ਨਾ ਮਾਰੀ।
ਲੈ ਹਲੇ ਕੁਛ ਵੀ ਨਹੀਂ ਕਹਿੰਦੀ ਭਰਾ।
ਹਾਂ, ਠੰਡੀ ਸੀ ਲੈ, ਇਹੀ ਗੱਲ ਨਹੀਂ, ਬੱਚੀ ਚੰਗੀ ਆ, ਨਾਲੇ ਥੋੜੀ ਕ੍ਰੋਸ ਚ ਪੈਂਦੀ ਆ, ਗਰਮੀ ਚੱਲਣ ਵਾਲੀ ਆਈਟਮ ਆ।
ਲੈ ਹਾਂ ਹਾਂ ਬਹੱਤਰ ਹਜ਼ਾਰ ਦੀ ਦੇ ਦਾਂਗੇ ਇਹਦਾ ਫੋਨ ਤੇ ਕਰਾਂਗੇ ਭਰਾ।
ਇਹ ਦੇ ਦਾਂਗੇ ਬਹੱਤਰ ਹਜ਼ਾਰ। ਹਾਂ, ਇਹਦਾ ਰੇਟ ਫੋਨ ਤੇ। ਹਾਂ, ਬਾਹਲਾ ਬਾਹਲਾ ਨਹੀਂ ਕਰਦੇ ਨਜਾਇਜ਼।
ਨਾ ਨਾ ਬਾਹਰ ਬਾਹਰ ਨਹੀਂ ਕਰਦੇ ਵੀਰੇ ਯਾਰ। ਜੇ ਜਿੰਨਾ ਕੁ ਰੇਵਾ ਜਿੰਨੇ ਕਵਾਹੀ ਭਰ ਕਵਾਲ ਟੇਕਾਂ ਦੀ ਉਹਨੇ ਕੀ ਮੰਗਾਂਗੇ ਵੀਰੇ, ਬਾਲੇ ਵੱਧ ਨਹੀਂ ਮੰਗਦੇ।
ਹਾਂ, ਜਿੰਨੇ ਰੁਪਈਏ, ਹਾਂ ਜਿੰਨੇ ਕੁ ਰੁਪਈਏ ਬਾਈ ਕਹਿੰਦਾ ਇਹ ਓਟ ਦੀ ਆ, ਉਹਨੇ ਕੁ ਰੁਪਈਆਂ ਦੀ ਆਪਾਂ ਇਹ ਦੇ ਦਾਂਗੇ।
ਹਾਂ
ਹਾਂ, ਇੱਕ ਇਹਦਾ ਲੈ ਤੇਰਾ ਨਾਲ ਤਰਸੋ, ਇੱਕ ਗੇੜਾ ਇਹਦਾ ਹੋਰ ਦਵਾ ਦਾਂਗੇ ਛੋਟਾ ਜਿਹਾ, ਕੇਰਾਂ ਹੋਰ ਦਿਖਾ ਦਾਂਗੇ ਆ।
ਦਬਾ ਦੇ ਦਬਾ ਦੇ ਬਾਈ। ਹਾਂ
ਇੱਥੇ ਹੀ ਗੇੜਾ ਇਹਦਾ ਇੱਕ ਹੋਰ ਦਵਾ ਦੇ, ਕਿਉਂਕਿ ਦਿਖਾ ਦੇ ਹਰੇਕ ਪੱਖ ਤੋਂ ਅੰਦਰ ਅੰਦਰ ਹੀ ਦਵਾ ਦਾਂਗੇ ਗੇੜਾ ਇੱਕ।
ਹਾਂ ਇੱਥੇ ਦੇ ਦਿਖਾ ਦੇ। ਤੋਰ ਨੂੰ ਖੜਾਉਣ ਨੂੰ ਜੀ ਨਹੀਂ ਕਰਦੇ ਆ ਬਾਈ ਯਾਰ, ਜਿਹੜੇ ਥਾਂ ਦੀ ਕਵਾ ਐ ਵੀ ਤੋਰੀ ਫਿਰਾਂ।
ਐ ਜੀ ਕਰਦਾ ਵੀ ਇਹਨੂੰ ਕਮਾਈ ਜਾਈਏ ਨਾ, ਵੀ ਗੇੜੇ ਤੇ ਕਢਾਈ ਜਾਈਏ ਯਾਰ।
ਹਾਂ
ਆਈਟਮ ਵਾਲੀ ਸੁਥਰੀ ਆ। ਥੱਲੇ ਦੀ ਗੱਲ ਕਰ ਲਈਏ ਤੇ ਨਾਲ ਵੀ ਬੱਚੀ ਆ ਇਹਦੇ।
ਹਾਂ ਹਾਂ ਨੰਬਰ ਹੈ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਨੰਬਰ ਬੋਲ ਦੇ ਚਮਕੌਰ ਆਪਣਾ, ਇੱਕ ਵਾਰੀ ਹੋਰ ਬੋਲੋ। ਲੈ ਸੱਜਣੋ, ਇਹਨਾਂ ਦੋਨਾਂ ਤੋਂ ਜਿਹੜਾ ਵੀ ਨਗੀਨਾ ਤੁਹਾਨੂੰ ਪਸੰਦ ਆਊਗਾ, ਬਾਈ ਚਮਕੌਰ ਨਾਲ ਗੱਲਬਾਤ ਕਰਕੇ ਤੁਸੀਂ ਬਾਈ ਤੋਂ ਖਰੀਦ ਸਕਦੇ ਹੋ।
ਲੈ ਜਮਾ ਬਰਫੀ ਹੈ, ਜਿਵੇਂ ਮਰਜ਼ੀ ਬੈਠੀ ਹੈ, ਬੱਚਾ ਹੱਡੋ ਨਾ ਹੱਡੋ, ਇਹਦੀ ਖਾਸੀਅਤ ਇਹੀ ਆ ਬਾਈ।
ਹਾਂ, ਇਹਨਾਂ ਤੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।